ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਸਾਡੇ ਕਿਸਾਨ ਭਰਾਵਾਂ ਦੀ ਆਪਾਂ ਬਹੁਤ ਦਿਨਾਂ ਤੋਂ ਜਿਹੜੀ ਡਿਮਾਂਡ ਸੀ ਉਹ ਪੂਰੀ ਕਰਨ ਲੱਗੇ ਆ। ਬਹੁਤ ਸਾਰੇ ਵੀਰ ਸੱਜਣ ਮੈਸੇਜ ਕਰਦੇ ਸੀ ਕਿ ਟੌਪ ਕਲਾਸ ਦੀ ਕੋਈ ਐਚ ਐਫ ਵੱਛੀ ਹੋਈ ਤਾਂ ਜਰੂਰ ਦੱਸਿਓ। ਦੂਜੇ ਸੂਏ ਸੂਣਾ ਮਿੱਤਰੋ, ਬਹੁਤ ਟੌਪ ਕਲਾਸ ਦੀ ਐਚ ਐਫ ਦੀ ਜਿਹੜੀ ਇਹ ਗਾਂ। ਆਪਾਂ ਬਾਈ ਤੋਂ ਸਾਰੇ ਰਿਕਾਰਡ ਬਾਰੇ ਪੁੱਛਾਂਗੇ, ਕਿਹੜਾ ਇਹਦੇ ਟੀਕਾ ਭਰਾਇਆ, ਕਿਹੜਾ ਸੀਮਨ ਆ ਤੇ ਕਿੰਨਾ ਇਹਨੇ ਪਹਿਲੇ ਸੂਏ ਦੁੱਧ ਦਿੱਤਾ ਤੇ ਕਿੰਨਾ ਬਾਈ ਜੀ ਹੁਣੀ ਇਹਦੀ ਡਿਮਾਂਡ ਕਰਦੇ ਆ। ਤਾਂ ਸਾਰੀ ਗੱਲਬਾਤ ਬਾਈ ਹੁਣਾਂ ਨਾਲ ਮੈਂ ਕਰਵਾਉਂਗਾ, ਤਾਂ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਿਓ। ਤਾਂ ਜਿਹੜੇ ਵੀ ਸੱਜਣ ਚਾਹੇ ਘਰੇ ਰੱਖਣ ਵਾਸਤੇ ਚਾਹੇ ਵੇਚਣ ਵਾਸਤੇ ਵੈੜ ਨੂੰ ਲੈਣਾ ਚਾਹੁੰਦੇ ਤਾਂ ਉਹ ਸੰਪਰਕ ਕਰ ਸਕਦੇ ਆ, ਮੋਬਾਈਲ ਨੰਬਰ ਤੁਹਾਨੂੰ ਦਿੱਤਾ ਜਾਊਗਾ। ਆ ਜਾਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਤੁਸੀਂ ਆਪਣਾ ਨਾਮ ਦੱਸ ਦਿਓ, ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਪਿੰਡ ਧੂੜਕੋਟ ਜੀ, ਜ਼ਿਲ੍ਹਾ ਫਰੀਦਕੋਟ ਜੀ।
ਪਿੰਡ ਜੀ ਤੇ ਜ਼ਿਲ੍ਹਾ? ਜ਼ਿਲ੍ਹਾ ਫਰੀਦਕੋਟ ਹੈ।
ਹਾਂਜੀ
ਲੈ ਵੀ ਪਿੰਡ ਧੂੜਕੋਟ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਖੜੇ ਆ ਬਾਈ ਜੀ। ਆਪਣੀ ਘਰ ਦੀ ਵੱਛੀ ਆ?
ਹਾਂ ਜੀ, ਆਪਣੇ ਘਰ ਦੀ ਹੈ ਜੀ।
ਠੀਕ ਆ। ਤੇ ਕਿੰਨਵੇਂ ਸੂਏ ਸੂਣਾ ਹੁਣ ਇਹਨੇ?
ਇਹਨੇ ਹੁਣ ਦੂਜੇ ਸੂਏ ਸੂਣਾ ਜੀ।
ਠੀਕ ਆ। ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲੇ ਸੂਏ ਨੇ ਅਠਾਈ ਤੋਂ ਤੀਹ ਲੀਟਰ ਦੁੱਧ ਦਿੱਤਾ ਜੀ, ਆਮ ਨਾਰਮਲ ਸੇਵਾ ਤੇ।
ਨਾਰਮਲ ਸੇਵਾ ਤੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਅਠਾਈ ਤੋਂ ਤੀਹ ਲੀਟਰ ਦਾ ਤੁਸੀਂ ਚੋਇਆ ਦੁੱਧ ਇਹਦਾ।
ਚੋਇਆ ਘਰੇ। ਹਾਂਜੀ ਹਾਂਜੀ।
ਠੀਕ ਆ। ਤੇ ਇਸ ਵਾਰ ਤਾਂ ਫਿਰ ਪੈਂਤੀ ਲੀਟਰ ਤੱਕ ਹੱਥ ਮਾਰ ਸਕਦੀ, ਪੈਂਤੀ ਤੋਂ ਚਾਲੀ ਲੀਟਰ ਤੱਕ ਹਨਾ,
ਹਾਂ, ਹੁਣ ਤਾਂ ਵੱਧ ਹੀ ਦੇਊਗਾ ਅੱਗੇ ਨਾਲੋਂ, ਕਿੰਨਾ ਦੋ ਲੀਟਰ ਦੋ ਤਿੰਨ ਲੀਟਰ ਵੱਧ ਹੀ ਦੇ ਸਕਦੀ ਹੈ, ਘੱਟ ਉਤਰਨਾ ਹੈ ਨਹੀਂਗਾ।
ਵੱਧ ਦੇਊਗਾ ਨਾ। ਤੇ ਜੇ ਆਪਾਂ ਗੱਲ ਕਰੀਏ ਤਾਂ ਕਿਹੜਾ ਸੀਮਨ ਆ ਇਹਦੇ ਭਰਾਇਆ ਤੇ ਆਪ ਇਹ ਕਿਹੜੇ ਸੀਮਨ ਦੀ ਆ?
ਇਹ ਸਰਕਾਰੀ ਸੀਮਨ ਈ ਟੀ ਟੀ ਦਾ ਸੀਮਨ ਆਉਂਦਾ ਸੀਗਾ ਤੇ ਹੁਣ ਇਹਦੇ ਗਾਂ ਬੀਸਟ ਏ ਬੀ ਐਸ ਦਾ ਲੱਗਾ।
ਅੱਛਾ ਜੀ, ਬੀਸਟ ਏ ਬੀ ਐਸ ਦਾ ਲੱਗਾ ਹੈ, ਜਿਹੜਾ ਜਾਣੀ ਕਿ ਬੱਚਾ ਆਊਗਾ ਉਹ ਵੀ ਟੌਪ ਕਲਾਸ ਹੋਊਗਾ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਠੀਕ ਆ। ਤੇ ਕਿੰਨਾ ਸਮਾਂ ਰਹਿੰਦਾ ਜੀ ਇਹਦੇ ਸੂਣ ਦੇ ਵਿੱਚ?
ਇਹ ਅਠਾਈ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ, ਉੱਤੇ ਲੈ ਸਕਦੀ, ਕੁਛ ਦਿਨ ਉੱਤੇ ਲਊਗੀ।
ਠੀਕ ਆ, ਜਾਣੀ ਕਿ ਠੀਕ ਆ, ਜਾਣੀ ਕਿ ਹਜੇ ਤਕਰੀਬਨ ਦਸ ਕੁ ਦਿਨ ਅੰਦਾਜ਼ਾ ਲੈਂਦੀ ਆ,
ਹਾਂ ਹਾਂ, ਅਠਾਈ ਉਨੱਤੀ ਤਰੀਕ ਨੂੰ ਦੇ ਦਿਨ ਪੂਰੇ ਹੋ ਜਾਣਗੇ।
ਦਿਨ ਪੂਰੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹਦੀ ਡਿਮਾਂਡ ਕਿੰਨੀ ਹੈ ਜੀ?
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਆਪਾਂ ਲੈਣਾ ਇਹਦੇ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ, ਤੇ ਮਾਨਤਾਨ ਹੋ ਜਾਊਗਾ।
ਹਾਂਜੀ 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 ਹਾਂਜੀ, ਮਾਨਤਾਨ ਹੋਊਗਾ ਜੀ।
ਠੀਕ ਆ। ਤੇ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਨੰਬਰ, ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਛਿਆਲੀ ਨੌ ਸੌ ਸੋਲਾਂ।
ਹਾਂਜੀ, ਛਿਆਲੀ ਨੌ ਸੌ ਸੋਲਾਂ ਹੈ।
ਹਾਂਜੀ, ਅਠਾਨਵੇਂ ਸੱਤ ਸੌ ਚੌਂਹਠ ਛਿਆਲੀ ਨੌ ਸੌ ਸੋਲਾਂ।
ਠੀਕ ਆ। ਲੈ ਨੌ ਸੌ ਸੋਲਾਂ। ਤਾਂ ਬੜੇ ਸ਼ੌਂਕ ਨਾਲ ਡਾਕਟਰ ਇਕਬਾਲ ਸਿੰਘ ਆ ਜੀ ਧੂੜਕੋਟ ਵਾਲੇ। ਵੈਸੇ ਤਾਂ ਇਹਨਾਂ ਨੂੰ ਨੇੜੇ ਤੇੜੇ ਦੇ ਪਿੰਡ ਵਾਲੇ ਸਾਰੇ ਸੱਜਣ ਜਾਣਦੇ ਹੀ ਆ, ਬਹੁਤ ਸ਼ੌਕੀਨ ਆ, ਸਾਰੇ ਟੌਪ ਕਲਾਸ ਦੇ ਇਹਨਾਂ ਕੋਲੇ ਪਸ਼ੂ ਹੁੰਦੇ ਆ। ਤੇ ਬਾਈ ਜੀ ਗੇੜਾ ਕਢਵਾ ਦਿਓ ਇੱਕ ਇਹਦਾ।
ਠੀਕ ਹੈ ਬਾਈ।
ਤਾਂ ਮਿੱਤਰੋ ਇੱਕ ਕੋਕਾ ਪੀਸ ਹੀ ਆਏ ਤਾਂ ਵੈੜ, ਤੇ ਜਿਹੜੇ ਸੱਜਣ ਖਰੀਦਣਾ ਚਾਹੁੰਦੇ ਆ ਤਾਂ ਉਹ ਇੱਥੇ ਪਹੁੰਚ ਕੇ ਆਪਦੀ ਪੂਰੀ ਤਸੱਲੀ ਕਰਕੇ ਤੁਸੀਂ ਜਿਹੜਾ ਖਰੀਦ ਸਕਦੇ ਹੋ। ਲੈ ਮੋੜ ਲਿਆਓ। ਲੈ ਦੇਖ ਲਓ, ਚੱਡਾ ਬੈਠਾ ਨਹੀਂ ਜਾਂਦਾ ਗਾਂ ਦੇ ਕੋਲ, ਇੱਕੋ ਜਿਹੇ ਥਣ ਆ ਸਾਰੇ। ਤਾਂ ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ। ਪਿੰਡ ਧੂੜਕੋਟ ਆ ਤੇ ਜ਼ਿਲ੍ਹਾ ਫਰੀਦਕੋਟ ਆ। ਫਰੀਦਕੋਟ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਵਾਟ ਦੀ ਦੂਰੀ ਤੇ ਪਿੰਡ ਪੈਂਦਾ ਤੇ ਮੁੱਦਕੀ ਤੋਂ ਸੱਤ ਅੱਠ ਕਿਲੋਮੀਟਰ ਵਾਟ ਦੀ ਦੂਰੀ ਤੇ ਪਿੰਡ ਪੈ ਜਾਂਦਾ। ਤੇ ਜਿਹੜੇ ਸੱਜਣ ਖਰੀਦਣਾ ਚਾਹੁੰਦੇ ਆ ਉਹ ਸੰਪਰਕ ਕਰ ਸਕਦੇ ਆ। ਧੰਨਵਾਦ ਜੀ।